ਤੇ ਟਰੈਕਟਰ ਦੇਖੋ, ਇਹਦੀ ਦੂਈ ਸ਼ੋਅ ਆ ਗਈ।
ਗੋਲ ਸ਼ੋਅ ਆ ਗਈ। ਇਹ ਉਹ ਜੀ ਬਾਈ ਪਤਾ ਨਹੀਂ ਕਿਆ ਕਰਨ ਲੱਗਿਆ, ਕੋਈ ਫਿੱਟ ਕਰਨ ਲੱਗਿਆ। ਬਾਈ ਨੂੰ ਪੁੱਛਦੇ ਬਾਈ ਕਿਆ ਕਰਨ ਲੱਗਿਆ ਵਾ।
ਬਾਕੀ ਬਾਈ ਤਿਆਰੀ ਤਾਂ ਕਰੀ ਵੀ ਹੈ ਜੀ। ਦੇਖੋ ਤਾਂ ਜੀ ਕਿਆ ਕਿਆ ਹੈ। ਉਹ ਇਹ ਕਿਆ ਹੈ ਮਨਜੀਤ? ਮਨਜੀਤ ਨਾ ਚਾਰ ਤਾਂ ਗੋਲੇ ਜੇ ਬਣਾਤੇ ਜੀ, ਪੰਜ। ਕਦੇ ਇਹਨੂੰ ਕੋਈ ਫੋਨ ਲਾਣ ਲੱਗਦੇ ਆਟੋਮੈਟਿਕ ਜੀ ਹੋ ਜਾਂਦਾ ਨਾ ਮਨਜੀਤ?
ਆਪੇ ਕਿਸੇ ਨੂੰ ਲੱਗ ਜਾਂਦਾ।
ਹਾਂ।
ਅੱਛਾ, ਕਈ ਵਾਰ ਅਸੀਂ ਦੇਖਦੇ ਹੁੰਦੇ ਆ, ਐ ਆਪੇ ਬੰਦ ਹੋ ਜਾਂਦਾ ਐਵੇਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਜੀ ਖੁਸ਼ ਰੱਖੇ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਪਏ ਜੀ ਵੀਰ ਭੈਣ ਭਰਾ, ਜਾਂ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਪੂਰੀ ਫੁੱਲ ਸਪੋਰਟ ਕਰੋ ਜੀ। ਤੇ ਜੇ ਬਲੌਗ ਵਧੀਆ ਲੱਗਦਾ ਤਾਂ ਸੋਹਣੇ ਸੋਹਣੇ ਕਮੈਂਟ, ਲਾਈਕ, ਸ਼ੇਅਰ ਵੀ ਕਰ। ਬਾਕੀ ਤੁਹਾਨੂੰ ਪਤਾ ਹੀ ਬਹੁਤ ਆਪਣੇ ਬਲੌਗ ਚੱਲ ਰਹੇ ਹਿਮਾਚਲ ਦੇ, ਇੱਕ ਦੋ ਬਲੌਗ ਰਹਿ ਗਿਆ, ਉਹ ਵੀ ਤੁਹਾਡੇ ਰੂਬਰੂ ਕਰ ਦੂੰਗੇ ਜੀ। ਕੱਲ੍ਹ ਤੀ ਜਨਮ ਅਸ਼ਟਮੀ ਤੇ ਕਰਨ ਨੂੰ ਵੀ ਛੁੱਟੀ ਤੀ, ਅੱਜ ਜਸ ਕਰਨ ਦਾ ਸਕੂਲ ਹੈ ਜੀ ਤੇ ਅੱਜ ਆਈ ਰਾਮਨੌਮੀ ਤੇ ਉਹਦਾ ਮੱਥਾ ਮੁੱਥਾ ਟੇਕਣਾ। ਲਓ ਜੀ, ਬਣੇ ਰਹੋ ਨਾਲ। ਤੇ ਸਭ ਤੋਂ ਪਹਿਲਾਂ ਇੱਕ ਵਾਰੀ ਮੌਸਮ ਚੈੱਕ ਕਰਦੇ ਹਾਂ ਵੀ ਕਿਆ ਏ, ਤੇ ਅੱਗੇ ਤੁਹਾਨੂੰ ਇੱਕ ਮਿੰਟ ਦਾ ਬਲੌਗ ਵੀ ਆਊਗਾ। ਕੱਲ੍ਹ ਛੱਬੀ ਤਰੀਕ ਨੂੰ ਬਹੁਤ ਮੀਂਹ ਪਿਆ ਤਿੰਨ ਚਾਰ ਵਜੇ ਤੋਂ ਬਾਅਦ, ਤੇ ਅੱਜ ਤੜਕੇ ਤੋਂ ਵੀ ਪੈ ਰਿਹਾ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ ਜੀ। ਪਹਿਲਾਂ ਤਾਂ ਬੂਟੇ ਦੇਖੋ ਜੀ। ਲਓ ਜੀ, ਕਿਉਂਕਿ ਆਪਣਾ ਨਾ ਹੁਣ ਮੀਂਹ ਪੈ ਰਹੇ, ਅੱਜ ਜੀ ਤੜਕੇ ਤੋਂ ਮੀਂਹ ਪਿਆ ਜੀ ਬਹੁਤ ਜ਼ੋਰ ਦਾ। ਪਹਿਲਾਂ ਤਾਂ ਸਾਰੇ ਰਾਤ ਨੌ ਕੁ ਵਜੇ ਤੋਂ ਇੰਨਾ ਬੱਦਲ ਹੋ ਗਿਆ ਜੀ, ਹਿਮਾਚਲ ਕਿੰਨੀ ਨੂੰ ਬੱਦੀ ਕਿੰਨੀ ਨੂੰ ਬਹੁਤ ਬੱਦਲ ਤਾ ਜੀ। ਤੇ ਬਾਰਾਂ ਵਜੇ ਤੱਕ ਉੱਧਰ ਪਈ ਗਿਆ, ਦੋ ਕੁ ਤਿੰਨ ਕੁ ਵਜੇ ਤੇ ਸਟਾਰਟ ਹੋ ਗਿਆ ਸਾਡੇ ਵੱਲ, ਤੇ ਐਨ ਪਿਆ ਜੀ ਮੀਂਹ ਪੂਰਾ। ਤੇ ਇਹ ਬੂਟਾ ਦੇਖੋ ਜੀ, ਐਨ ਕਾਮਯਾਬ ਹੋਇਆ ਆ, ਐਂ ਲੱਗਦਾ ਜੀ ਇਹ ਪਲਾਸਟਿਕ ਦਾ ਹੁੰਦਾ ਰੈਡੀਮੇਡ। ਤਿਆਰੀ ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਈ ਤਿਆਰੀ ਮੱਥੇ ਦੀ?
ਹੂੰ। ਮੇਰੇ ਵਾਸਤੇ ਤਾਂ ਸਾਰੀ ਤਿਆਰੀ।
ਹਾਂ ਬਾਈ ਮਨਜੀਤ ਕੰਮ ਖਿੱਚ ਜਾਂਦੀ, ਮਨਜੀਤ ਡਿਊਟੀ ਦੀ ਬਹੁਤ ਪੱਕੀ ਹੈ ਜੀ। ਤੇ ਲਓ ਜੀ, ਬਣੇ ਰਹੋ ਨਾਲ, ਆਪਾਂ ਇੱਕ ਵਾਰੀ ਮੌਸਮ ਚੈੱਕ ਕਰ ਆਈਏ। ਕਿਆ ਕਰਿਆ ਜੀ, ਜੱਸ ਕਰਨ ਦੀ ਸਾਈਕਲ ਹੀ ਸਰਵਾ ਕੇ ਦੇਈ ਤੀ ਜੀ। ਪਹਿਲਾਂ ਤਾਂ ਇੱਕ ਦਿਨ ਇਹਦਾ ਟਾਇਰ ਪੈਂਚਰ ਹੋ ਗਿਆ, ਇਹਨੇ ਟਾਇਰ ਨਾਲ ਹੀ ਬ੍ਰੇਕਾਂ ਮਾਰ ਮਾਰ ਕੇ ਟਾਇਰੇ ਘਸਾ ਤਿਆ ਦੋ ਤਿੰਨ ਜਗ੍ਹਾ ਤੋਂ, ਉੱਥੇ ਫਿਰ ਟੁਕੜਾ ਰਖਾਇਆ ਜੀ। ਕਿਉਂਕਿ ਐਤਕੀ ਫੇਰ ਇਹਦਾ ਜਨਮ ਦਿਨ ਆ ਰਿਹਾ ਨਾ ਜੀ, ਨੌਵੇਂ ਦੀ ਬਾਈ ਤਰੀਕ ਨੂੰ ਹੈ ਜੀ। ਵੀ ਕਿਉਂ ਨਾ ਆਪਾਂ ਅਜੇ ਇਹਦੇ ਗਲੇ ਸਾਰ ਲਵਾਂ। ਇਹ ਕਹਿੰਦਾ ਵੀ ਮੈਂ ਚੌੜੇ ਟਾਇਰਾਂ ਵਾਲੀ ਸਾਈਕਲ ਹੀ ਲੈਣੀ ਆ। ਲਓ ਜੀ, ਕੱਲ੍ਹ ਫੇਰ ਖੋਲਤੀ ਅਸੀਂ। ਉਹ ਹੋਇਆ ਕਿਆ ਜੀ, ਜਿਹੜਾ ਇਹ ਚੱਕਾ ਨਾ ਜੀ, ਇਹ ਚੱਕਾ ਜਿਹੜਾ ਇਹ ਚੱਕੇ ਦਾ ਨਾ ਜਿਹੜਾ ਇਹ ਸੈਂਟਰ ਐਕਸਲ ਹੈ, ਇਹ ਇੱਕ ਪਾਸੇ ਟਾਇਰ ਲੱਗ ਗਿਆ ਤਾਂ ਇਹਦਾ ਨਾ ਇਹ ਕਿਤੇ ਨਾ ਇਹ ਕੱਲ੍ਹ ਪਰਸੋਂ ਗਏ ਮਿਸਤਰੀ ਕੋਲ, ਉਹਨਾਂ ਕਿਤੇ ਬੰਦੇ ਨੇ ਜ਼ਿਆਦਾ ਨਟ ਕੱਸਤੇ ਆ, ਉਹ ਫਰੀ ਕਰਤੇ ਆ। ਅਤੇ ਫਿਰ ਹੁਣ ਅੰਦਰਲੀਆਂ ਕੋਨਾਂ ਕੋ ਇਹਦਾ ਸੈਂਟਰ ਐਕਸਲ ਪਊਗਾ ਜੀ ਮੇਨ। ਚੰਗੀ ਨਹੀਂ ਲੱਗਦੀ, ਦੇਖ ਲਓ ਹੈ, ਸਾਈਕਲ ਹੀ ਪਿੱਛੇ ਤੇ ਥੱਲੇ ਹੀ ਲਾਤੀ। ਦੇਖੋ ਗੱਲ, ਟਰੈਕਟਰ ਵੀ ਕੱਢਿਆ ਵਾ ਨਾ, ਟਰੈਕਟਰ ਟਰਾਲੀ ਹੈ ਜੀ।
ਬੱਦਲ ਐਨ ਹੋਇਆ ਬਾਈ ਫੇਰ, ਤੇ ਬੱਦਲ ਹੋਇਆ ਬਾਈ ਐਨ, ਤੇ ਮੀਂਹ ਸੋਹਣਾ ਪੈ ਲਿਆ। ਦੇਖੋ ਜੀ ਗਿੱਲਾ ਹੋਇਆ ਵਾ ਰਾਤ ਦਾ ਤੜਕੇ ਦਾ। ਤੇ ਬਾਕੀ ਫਸਲਾਂ ਐਨ ਤਿਆਰ ਬਰ ਤਿਆਰ ਹੈ ਜੀ। ਉਹ ਦੇਖੋ ਪਰਲੀ ਤਾਂ ਨਿਸਰ ਰਹੀ ਐਨ ਹੈ ਜੀ। ਤੇ ਹੁਣ ਤੁਹਾਡੀ ਗੱਲਬਾਤ ਕਰਾਨੇ ਮਨਜੀਤ ਉਹਨਾਂ ਨਾਲ, ਜੱਸ ਕਰਨ ਗੱਲ ਵੀ। ਇੱਕ ਜੀ ਨਾ ਆਹ ਹੁਣ ਮੀਂਹ ਜੇ ਲੱਗ ਕੇ ਪੈਣਾ, ਕੁਛ ਮੌਸਮ ਵੀ ਚੇਂਜ ਹੋ ਰਹੀ ਹੈ ਜੀ। ਤੇ ਜੱਸ ਕਰਨ ਨੂੰ ਫੇਰ ਅਲਰਜੀ ਜੀ ਲੱਗ ਗਈ ਜੀ ਹੁਣ ਸਵੇਰੇ। ਕੱਲ੍ਹ ਵੀ ਦਵਾਈ ਦਵਾ ਕੇ ਲਿਆਏ। ਤੇ ਤਿਆਰੀ ਐਨ ਫੁੱਲ ਹੈ ਜੀ।
ਤਿਆਰੀ ਫੁੱਲ।
ਰੋਟੀ ਰੋਟੀ ਬਣਾਤੀ
ਅੱਧੀ।
ਤੇ ਜੱਸ ਕਰਨ ਵੀ ਰੈਡੀ ਹੋ ਗਿਆ ਹਨਾ। ਲਓ ਜੀ ਸ਼ੂ ਪਾ ਰਿਹਾ ਜੱਸ ਕਰਨ, ਤੇ ਹੁਣ ਇਹਨੇ ਜਾਣਾ।
ਨਾ ਮੈਂ ਹੱਸੀ ਤਾਂ ਮੈਂ ਕਿਹਾ ਸਾਡੇ YouTube family ਕਹੂਗੇ ਵੀ ਇਹ ਜਦ ਵੀ ਬਣਾਉਂਦੇ ਚਾਦਰ ਹੁੰਦੀ ਨਹੀਂ।
ਹੂੰ
ਭਾਈ ਐ ਨਾ ਕਹਿਓ ਮੈਂ ਚਾਦਰ ਵਿਛਾ ਦਿੰਦੇ ਆ, ਕਿਉਂਕਿ ਕੀੜੀਆਂ ਚੜ ਜਾਂਦੀਆਂ, ਪਤਾ ਨਹੀਂ ਭਾਈ ਕਿਸ ਤਰ੍ਹਾਂ ਚੜਦੀਆਂ।
ਹਾਂ ਨਹੀਂ, ਮੈਂ ਦੱਸਦਾ ਗੱਲ ਕਿਆ ਤੀ ਜੀ। ਅੱਜ ਕੱਲ੍ਹ ਮੌਸਮ ਹੈ ਜੀ ਕੱਚੀ, ਦਸ ਕੁ ਦਿਨ ਤੇ ਇਹ ਕੰਮ ਹੋ ਰਿਹਾ ਵੀ ਜਦੋਂ ਵੀ ਅਸੀਂ ਚਾਦਰ ਵਿਛਾਉਂਦੇ ਹਾਂ, ਚਾਦਰ ਵੀ ਤੁਹਾਨੂੰ ਦਿਖਾ ਦਿੰਦੇ ਜੀ। ਚਾਦਰ ਅਸੀਂ ਨਾ ਕੱਲ੍ਹ ਵਿਛਾਈ ਵੀ ਤੀ, ਮੈਂ ਹੀ ਚੱਕੀ ਸ਼ਾਮ ਨੂੰ ਆ ਕੇ। ਆਹ ਦੇਖੋ ਜੀ, ਝਾੜ ਕੇ ਐਨ ਧੋਈ ਵੀ ਵਿਛਾਈ ਤੀ ਇਕੱਲੇ। ਤੇ ਜੱਸ ਕਰਨ ਲੱਗਿਆ ਬੈਠਣਾ, ਇਹਨਾਂ ਮਾਰੀ ਛਾਲ। ਮੈਂ ਕਿਆ ਹੋ ਗਿਆ? ਕਹਿੰਦਾ ਵੀ ਕੀੜੀਆਂ। ਵਾਕਈ ਮਨਜੀਤ ਦੇਖਿਆ ਕਿੰਨੀਆਂ ਕੀੜੀਆਂ, ਤੇ ਉਹ ਪਤਾ ਕਾਹਤੇ ਹੈ?
ਪਤਾ ਨਹੀਂ ਕਾ ਦੇਖੀ ਹੁਣ ਗੱਦਿਆਂ ਪਰ ਚੜਦੀਆਂ ਨਹੀਂ,
ਉਹ ਮੌਸਮ ਇਦਾਂ ਦੀ ਹੋਇਆ, ਮੌਸਮ ਇਦਾਂ ਦੀ ਹੋ।
ਗੱਦਿਆਂ ਪਰ ਚੜਦੀਆਂ ਨਹੀਂ ਹੈਗੀਆਂ।
ਹੂੰ ਜਦੀ ਹਾਂ ਉਹ ਚੱਕਰ ਕਿਆ, ਅੱਜ ਕੱਲ੍ਹ ਮੌਸਮ ਕੱਚੀ ਕਹਿੰਦੇ ਇਹਨੂੰ, ਕੱਚੀ ਮੌਸਮ ਕਹਿੰਦੇ ਆ।
ਚਾਦਰ ਵਿਛਾ ਦੇ ਔਰ ਕੀੜੀਆਂ ਹੀ ਕੀੜੀਆਂ ਉੱਪਰ। ਪਤਾ ਨਹੀਂ ਮੈਂ ਤਾਂ ਆਪ ਹੈਰਾਨ ਹੈ ਕਿਆ ਗੱਲ ਹੁੰਦੀ ਆ।
ਪਹਿਲਾਂ ਤਾਂ ਮੀਂਹ ਪਏ ਨਹੀਂ, ਹੁਣ ਪੈ ਰਹੇ ਆ। ਤੇ ਗੱਲ ਕਿਆ, ਕੱਚੀ ਮੌਸਮ ਹੈ। ਜਿੱਕਣਾ ਹੁਣ ਊਂ ਵੀ ਨਾ ਜਦ ਜੱਸ ਕਰਨ ਸਵੇਰੇ ਉੱਠਦਾ ਨਾ, ਉਹ ਖਾ ਲੈਂਦਾ ਉੱਪਰ ਬਿਸਕੁਟੇ। ਇਹਨਾਂ ਨੂੰ ਕੀੜੀਆਂ ਤਾਂ ਅੱਜ ਕੱਲ੍ਹ ਨਾ ਮਾੜੀ ਜਿਹੀ ਸਮੈਲ ਆ ਜਾਵੇ ਬਸ।
ਨਾ ਇਹ ਇੱਧਰ ਆ ਕੇ ਚਾਹ ਪੀਂਦਾ, ਇਹ ਮੰਜੇ ਪਰ ਬੈਠ ਕੇ ਪੀਂਦਾ ਹਮੇਸ਼ਾ।
ਹਾਂ ਹਾਂ ਉਹ ਫਰਕ ਤਾਂ ਹੁੰਦਾ ਏ।
ਕਦੇ ਹੋਇਆ ਜੇ ਪੀ ਰਹੀ ਨਹੀਂ ਮੰਜੇ ਪਰ ਆ ਕੇ ਪੀਂਦਾ।
ਜਿੱਕਣਾ ਹੁਣ ਦੇਖ ਰਾਤ ਨੂੰ ਰੋਟੀ ਤਾਂ ਉੱਪਰ ਬੈਠ ਕੇ ਹੀ ਖਾਂਦਾ ਕਰਨ ਅਸੀਂ ਵੀ, ਉਹ ਜਿਹੜੇ ਨਾ ਰੋਟੀ ਦੇ ਨਾਲ ਪਲੇਥਣ ਜਿਹਾ ਲੱਗਿਆ ਵਾ ਹੁੰਦਾ, ਉਹਦੇ ਪਰ ਵੀ ਬਹੁਤ ਆਉਂਦੀਆਂ ਕੀੜੀਆਂ, ਤੁਹਾਨੂੰ ਮੰਨਣਾ ਪੈਣਾ।
ਯਾਰ ਚਲ ਮੰਨਿਆ ਫਿਰ ਸ਼ਾਮ ਨੂੰ ਖਾਂਦੇ ਆ, ਸਵੇਰੇ ਤਾਂ ਝਾੜ ਕੇ ਵਿਛਾਈ ਵੀ ਹੁੰਦੀ ਹੈ।
ਹੋਰ ਬਈ? ਹਾਂ ਕੱਲੇ ਵਿਛਾਈ ਦੀ। ਹੋਰ ਬਈ ਕਰਨ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਆਪਣਾ ਪੁੱਤ ਜੀ, ਕਿਸ ਤਰ੍ਹਾਂ ਹੁਣ ਜ਼ੁਕਾਮ ਤੇ ਪੁੱਤ
ਨਾ ਬਈ ਠੀਕ ਨਹੀਂ ਹੈ।
ਠੀਕ ਨਹੀਂ ਹੈ?
ਆਹੋ।
ਜੱਸ ਕਰਨ ਦਾ ਲੜ ਗਈ ਜੀ ਪਰਸੋਂ ਪਿੰਡ। ਪਰਸੋਂ ਹੀ ਇਹਨੂੰ ਮੈਡਮ ਨੇ ਕਹਿ ਤਿਆ ਬਾਹਰ ਵਾਲੇ ਦਿਨ ਵੀ ਲੈ ਜਾਓ, ਬਿਮਾਰ ਹੈ ਬੱਚਾ, ਮੈਂ ਦਵਾਈ ਦਵਾ ਲਿਆ, ਜ਼ੁਕਾਮ ਜਾ ਹੋ ਗਿਆ ਤਾਂ। ਤੇ ਆਂਦੇ ਦਾ ਲੜ ਗਈ ਪਿੰਡ। ਹੁਣ ਇਹ ਅੱਜ ਭੁੱਲਿਆ ਉਹਦਾ, ਸਵੇਰੇ ਉੱਠਦੀ ਪਤਾ ਕਿਆ ਕਹਿੰਦਾ, ਮੇਰਾ ਤਾਂ ਹੱਥ ਫੇਰ ਸੁੱਜ ਗਿਆ ਕਹਿੰਦਾ। ਦੇਖੋ ਜੀ ਪਹਿਲੇ ਦਿਨ ਤਾਂ ਹੁੰਦਾ ਦਰਦ, ਦੂਏ ਦਿਨ ਨਾ ਜਾਂ ਹੱਥ ਸੋਜਾ ਆ ਜਾਂਦਾ ਫਿਰ ਤਾਂ ਬਹੁਤ ਨਰਮ ਜਾਂ ਖਾਜ ਹੁੰਦੀ ਹੈ। ਦੇਖੋ ਇਹ ਤਾਂ ਫੇਰ ਖਾਜ ਹੋ ਰਹੀ ਹੱਥ ਪਰ। ਦਿਖਾਈ ਬਾਈ ਹੱਥ ਪੁੱਠਾ ਕਰਕੇ ਦਿਖਾ। ਆ ਦੇਖੋ ਹੁਣ ਤਾਂ ਹਲਕਾ ਜਿਹਾ ਸੋਜਾ ਰਹਿ ਗਿਆ,
ਹੁਣ ਤਾਂ ਥੋੜਾ ਥੋੜਾ ਰਹਿ ਗਿਆ, ਨਹੀਂ ਆਇਆ ਹੋਇਆ ਉਹਦਾ ਗੁਲਗੁਲਾ ਜਿਹਾ।
ਹੂੰ ਗੁਲਗੁਲਾ ਜਿਹਾ ਬਣ ਗਿਆ ਤਾਂ। ਤੇ ਬਾਕੀ ਹੋਰ ਜੱਸ ਕਰਨ ਸਾਈਕਲੀ ਵੀ ਤਾਂ ਥੱਲੇ ਲਾਤੀ, ਕਿਆ ਕਰਿਆ?
ਬਸ
ਹੋ ਗਿਆ ਕੰਮ। ਲੋ ਜੀ, ਜੱਸ ਕਰਨਾ ਨਾ ਐਨ ਸਕੀਮ ਗੱਲ ਚੱਲਦਾ ਮਨਜੀਤ।
ਐਨੇ ਤਾਂ ਕੰਮ ਕਰਿਆ।
ਇਹ ਬਾਈ ਤਰੀਕ ਆ ਰਹੀ ਹੈ ਨਾ ਨੌਵੇਂ ਮਹੀਨੇ ਦੀ ਵੀ ਬਰਥਡੇ ਹੈ, ਪਰ ਐਤਕੀ ਦਵਾਣੀ ਨਹੀਂ ਇਹਨੂੰ।
ਨੇੜੇ ਆ ਰਹੀ।
ਪਿਛਲੇ ਸਾਲ ਇਹ ਦਵਾਈ ਤੀ ਜੀ ਸਾਈਕਲ ਹੀ, ਐਤਕੀ ਨਹੀਂ ਦਵਾਣੀ। ਇਹ ਕਹਿ ਰਿਹਾ ਮੈਂ ਲੈਣੀ ਆ, ਜਾਂ ਤਾਂ ਇਹ ਮੰਗਦਾ ਸਾਈਕਲ ਮਨਜੀਤ, ਜਾਂ ਮੰਗਦਾ ਸਾਈਕਲ ਹੀ ਬੜੇ ਟਾਇਰਾਂ ਵਾਲੀ, ਚੌੜੇ ਜਿਹੇ ਟਾਇਰਾਂ ਵਾਲੀ। ਉਹ ਹੈ ਦਸ ਬਾਰਾਂ ਹਜ਼ਾਰ ਦੀ ਬਾਈ।
ਉਹ ਵੀ ਨਹੀਂ ਛੱਡਣੀ ਹੈ।
ਕਿੰਨੇ ਦੀ ਪਤਾ ਤੈਨੂੰ ਕਿੰਨੇ ਦੀ ਲਈ ਤੀ ਮਨਿੰਦਰ ਨੇ? ਦਸ ਬਾਰਾਂ ਹਜ਼ਾਰ ਦੀ ਇੱਕ ਨਾ ਸੋਲਾਂ ਦੀ ਆ ਉਹ।
ਤੀਹ ਦੀ ਨਾ।
ਆਹ ਸਾਈਕਲ ਹੀ ਪਤਾ ਕਰੀ ਤਾਂ ਕਿੰਨੇ ਦੀ ਹੈ? ਉਹ ਅਜੇ ਨਹੀਂ ਮਿਲਣੀ ਪੁੱਤ ਤੈਨੂੰ, ਗਾਹਾਂ ਦੇਖਦੇ ਆ ਅਗਲੇ ਸਾਲ, ਕਿਉਂਕਿ ਮੈਂ ਚੱਕਰਾਂ ਹੋਰਾਂ 'ਚ ਤਾਂ ਇੱਕ ਗੱਲਬਾਤ ਪਤਾ ਕਿਆ ਮੇਨ, ਐਤਕੀ ਮਨਜੀਤ ਦਾ ਹੋਇਆ ਬਾਈ ਫੋਨ ਖਰਾਬ, ਸਾਰਾ ਫੁੱਟਿਆ ਵਾ, ਤੁਹਾਨੂੰ ਦਿਖਾ ਵੀ ਦਿੰਦੇ।
ਸਾਰੇ ਤਾਂ ਲਿਆਉਣ ਲੱਗੇ।
ਦਿਖਾਈ ਮਨਜੀਤ। ਆਹ ਦੇਖੋ ਜੀ, ਇਹ ਵੀਵੋ ਦਾ ਫੋਨ ਹੈ ਜੀ, ਇਹਨੂੰ ਦਸ ਸਾਲ ਹੋ ਗਏ ਲਿਆਂਦੇ ਨੂੰ ਤੇ ਬਹੁਤ ਕੰਮ ਸਾਰ ਗਿਆ। ਹੁਣ ਤਾਂ ਜੀ ਇਹ ਨਾ ਐਟੋਮੈਟਿਕ ਜਿਹੀ ਸਕਰੀਨ ਗਿਰਿਆ ਬਾਈ ਵੀ ਹੈ ਬਹੁਤ ਇਹਨਾਂ ਨੇ ਜੀ।
ਆ ਵੀ ਦੇਖ, ਇੱਥੇ ਤੇ ਵੀ ਦਿਖਦਾ ਇਹਦਾ। ਬਾਈ ਟਾਈਮ ਥੋੜਾ ਕੱਢ ਗਿਆ।
ਹਾਂ, ਟਾਈਮ ਤਾਂ ਕੱਢ ਗਿਆ। ਹੁਣ ਜਣੋ ਇਹ ਸਾਰੇ ਨਾ ਕਰਨ ਵੀ ਸਾੜਾ ਦੋਏ ਜਣੇ ਇਹ ਭੰਨਣੇ ਭਰਾਏ ਵੀ ਕਦ ਫੁੱਟ ਕੇ ਦੋ ਬਣ ਜਾਵਾਂ ਇਹਦੇ ਵੀ ਨਵਾਂ ਆਵੇ। ਤੇ ਗੱਲਬਾਤ ਆ ਏ ਜੀ ਮੇਨ, ਮੈਂ ਪੈਸੇ ਰੱਖੇ ਤੇ ਜੀ, ਉਹ ਫਿਰ ਤੁਹਾਨੂੰ ਪਤਾ ਹੀ ਆਪਣੇ ਭਰਾ ਦਾ ਉਹ ਆ ਗਿਆ ਤਾਂ ਸਾਲ ਦਾ ਉੱਧਰ ਲਾ ਜਬੈ।
ਕਾਰਨ ਦਾ ਆਇਆ ਕਰ।
ਸਾਡੇ ਜੱਸ ਕਰਨ ਨੂੰ ਅਲਰਜੀ ਜੀ ਹੁੰਦੀ ਹੈ, ਜ਼ੁਕਾਮ ਦੇਖੋ ਹੁਣ ਘੜੀ 'ਚ ਹੋ ਗਿਆ ਤਾਂ ਹੁਣ ਫੇਰ ਹਟ ਗਿਆ। ਤੇ ਇਹਨੂੰ ਨਾ ਐਤਕੀ ਸਰਦੀਆਂ 'ਚ ਆਪਾਂ ਨੇ ਇਹਦਾ ਸੇਮੀਆਂ ਦਾ ਪਾਣੀ ਪਿਲਾਉਣਾ, ਸੇਮੀਆਂ ਦਾ ਪਾਣੀ ਪਿਲਾਉਣਾ ਮਨਜੀਤ ਐਤਕੀ ਸਰਦੀਆਂ ਸਰਦੀਆਂ ਹਫ਼ਤੇ ਮੈਨੂੰ ਇੱਕ ਵਾਰ ਦੋ ਵਾਰ ਪਿਲਾ ਦੇਗਾ ਨਾ, ਨਾਲੇ ਮੈਂ ਖਾ ਲੇ ਕਰੂੰਗਾ।
ਐਨੂੰ ਨਹੀਂ ਨਾ ਕਰਦੇ ਆ ਵੀ ਫੇਰ ਸੁੱਜ ਜਾਣਾ।
ਦਲੀਆ ਤਾਂ ਬਹੁਤ ਵਧੀਆ ਪੁੱਤ, ਕਹੇ ਨਹੀਂ ਕਰਦੇ ਕਹਿੰਦੇ ਨਾ ਜਿੱਕਣਾ ਕੋਈ ਨਿਆਣੇ ਕਸਰਤ ਕਰਦੇ ਕੁਛ ਵੀ, ਤਾਂ ਦਲੀਆ ਬਹੁਤ ਬੈਸਟ ਹੈ। ਇੱਕ ਚਮੱਖਾ ਚਿਰਾਗ ਤੇ ਇਹ ਕਿਆ ਹੈ ਗੱਲ, ਦੁੱਧ ਹੈ ਇੱਕ, ਤੇ ਉਹ ਪਰਾਂ ਹੋ ਗਿਆ ਜੀ ਦਲੀਆ।
ਦੁੱਧ।
ਤੇ ਇਹ ਜਿਹੜਾ ਚਮੱਖਾ ਚਿਰਾਗ ਹੈ ਮਨਜੀਤ, ਆਹ ਦੇਸੀ ਘੀ ਦਾ ਹੈ।
ਹਾਂ।
ਇਹ ਇਹ ਕਿਆ ਬਣਾਈ ਵੀਆਂ ਚਮਚੀਆਂ ਜੀਆਂ?
ਮੈਨੂੰ ਨਹੀਂ ਪਤਾ ਗਿਆ ਇਹ। ਹਾਂ, ਜੋ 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 ਤੁਸੀਂ ਕਰਦੇ ਤੇ ਮੈਂ ਉਹੀ ਕਰਿਆ।
ਹਾਂ, ਸਾਡੀ ਮੰਮੀ ਐਂ ਕਰਦੀ ਤੀ ਬਹੁਤ ਨਾ ਹੁੰਦਾ ਜੀ ਇਹ ਗੱਲ। ਕਈ ਤਾਂ ਮਨਜੀਤ ਬਹੁਤ ਲਿਆਨੇ ਬਣਾ ਕੇ ਆਪਣੇ ਪਿੰਡ ਚੋਂ, ਦੇਖੀ ਤੂੰ ਜਾਊਂਗੀ ਨਾ ਹੁਣ, ਕਈ ਤਾਂ ਬਹੁਤ ਲਿਆਨੇ ਬਣਾ ਕੇ ਗੋਲੀਆਂ ਜੀਆਂ, ਚਮਚੇ ਜੇ, ਘੁੱਗੀਆਂ ਘਟਾਰਾਂ ਜੀਆਂ ਬਹੁਤ ਬਣਾਉਂਦੇ। ਲਓ ਜੀ, ਜਿੰਨੀਆਂ ਵੀ ਆਪਣੇ ਨਾਲ ਭੈਣਾਂ ਜੁੜੀ ਵੀਆਂ, ਤੁਸੀਂ ਵੀ ਜ਼ਰੂਰ ਦੱਸਣਾ ਵੀ ਰਾਮਨੌਮੀ ਨੂੰ ਤੁਸੀਂ ਮੱਥਾ ਟੇਕਦੇ ਕਿਸ ਤਰ੍ਹਾਂ ਟੇਕਦੇ, ਕੀ ਕੀ ਬਣਾਉਂਦੇ ਆ ਅਤੇ ਕਾਹਦੇ ਕਾਹਦੇ ਨਾਲ ਟੇਕਦੇ ਆ। ਇੰਨਾ ਕੁ ਤਾਂ ਚਲੋ ਪਤਾ, ਕੋਈ ਦਲੀਏ ਨਾਲ ਟੇਕਦਾ, ਕੋਈ ਸੇਮੀਆਂ ਨਾਲ। ਵੀ ਸਾਨੂੰ ਨਾ ਥੋੜ੍ਹਾ ਕੁ ਡੋਟ ਮੈਨੂੰ ਇਹਦਾ ਹੋਇਆ ਬਾਈ
ਕਾਹਦਾ?
ਵੀ ਇਹ ਜਿਹੜੀਆਂ ਕੋਲੀਆਂ ਚੁੰਮਟੇ ਜਿਹੇ ਕਿਆ ਬਣਾ ਤੇ। ਚਲੋ ਦੱਸਿਓ ਜੀ ਇਹਦਾ ਕਿਆ ਸੰਬੰਧ ਹੈ, ਜੋ ਜੇ ਨਾ ਆਪਣੇ ਨਾਲ ਕੋਈ ਪੁਰਾਣੀਆਂ ਮਾਤਾਵਾਂ ਜੁੜੀ ਵੀ ਆ, ਜ਼ਰੂਰ ਦੱਸਿਓ ਜੀ ਇਹਨਾਂ ਦਾ ਕਿਆ ਸੰਬੰਧ ਹੈ ਮੱਥੇ ਨਾਲ, ਵੀ ਇਹ ਜ਼ਰੂਰੀ ਬਣਾਉਣੇ ਹੁੰਦੇ ਜੀ ਆਹ ਜਿਹੜੇ ਆਟੇ ਦੇ ਆਪਾਂ ਨੇ ਬਣਾਏ ਵੇ ਹੈ। ਚਿਰਾਗ ਤਾਂ ਚੱਲ ਮੰਨਿਆ, ਚਿਰਾਗ ਤਾਂ ਚੱਲ ਮੰਨਿਆ ਵੀ ਹੁੰਦਾ ਏ, ਠੀਕ ਨਹੀਂ। ਤੇ ਲਓ ਜੀ ਮਨਜੀਤ ਨੇ ਉੱਧਰ ਐਂ ਦ ਦਲੀਏ ਦਾ ਪੂਰਾ ਤੁਸਕ ਭਰਿਆ ਵਾ।
ਮੈਂ ਚੱਲੀ।
ਕੋਈ ਨਹੀਂ, ਤੂੰ ਚੱਲੀ ਤੂੰ ਚੱਲੀ। ਪਹੁੰਚ ਗਏ ਤੇ ਜੀ ਦੁਕਾਨ ਤੇ, ਤੇ ਅੱਜ ਆਇਆ ਵਾ ਆਪਣੇ ਕੋਲ ਸਵਰਾਜ ਨੌ ਸੌ ਤਰੇਹਠ, ਉਹਦੇ ਲੱਗੇ ਵੇ ਫਰੰਟ ਐਕਸਲ ਕਰਨ। ਤੇ ਇੱਕ ਜਿਹੜੀ ਮੇਨ ਗੱਲ ਅੱਜ ਤੁਹਾਨੂੰ ਲੱਗੇ ਆ ਅਸੀਂ ਦੱਸਣ ਵੀ ਆਪਣੇ ਕੋਲ ਆਇਆ ਵਾ ਯਾਰ ਮਿੱਤਰ ਵੀ ਹੈ ਤੇ ਰਿਸ਼ਤੇਦਾਰ ਵੀ ਹੈ, ਤੇ ਤੁਸੀਂ ਪਹਿਲਾਂ ਜਾਣਦੇ ਵੀ ਹੈ ਵੀਰ ਨੂੰ। ਤੇ ਅੱਜ ਵੈਸੇ ਹੀ ਸਬੱਬ ਬਣ ਗਿਆ ਵੀ ਪਹਿਲਾਂ ਤਾਂ ਫੋਨ ਬਾਈ ਕਰੀ ਜਾਂਦਾ ਮੈਨੂੰ ਵੀ ਤੂੰ ਆ ਜੰਨਾ, ਮਾਲਾ ਵੀ ਆ ਲੈਨਾ, ਮਿਲ ਕੇ ਜਾਂਦਾ ਨਹੀਂ। ਤੇ ਅੱਜ ਮੈਂ ਵੀ ਕਰੀ ਜਾਂਦਾ ਤਾਂ ਇੱਧਰ ਤੇ ਵੀ ਮੈਂ ਆਉਂਗਾ ਰੋਪੜ, ਪਰ ਜਾਣੇ ਸ਼ਾਮ ਨੂੰ ਮਿਲਦੇ ਹੈ ਨਹੀਂ। ਤੇ ਤੁਹਾਨੂੰ ਮਿਲਾ ਰਹੇ ਆਪਣੇ ਭਰਾ ਨਾਲ। ਤੇ ਬਾਕੀ ਜੀ ਇੱਕ ਗੱਲ ਹੋਰ ਵੀ ਹੈ ਮੇਨ, ਭਰਾ ਨੇ ਨਾ ਆਪਣਾ ਪਹਿਲਾਂ ਚੈਨਲ ਸ਼ੁਰੂ ਕਰਿਆ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਮਿਲ ਲਓ ਇੱਕ ਵਾਰੀ। ਹਾਂਜੀ ਬਾਈ ਮਨਜੀਤ ਮਰ ਜਾਣਾ।
ਹੂੰ ਸਤਿ ਸ੍ਰੀ ਅਕਾਲ ਜੀ।
ਲਓ ਜੀ, ਤੁਸੀਂ ਪਛਾਣਦੇ ਹੋਣੇ ਜੀ, ਇਹ ਭਰਾ ਨੇ ਆਪਣੇ ਨੇ ਪਹਿਲਾਂ ਚੈਨਲ ਚਲਾਇਆ ਵਾ ਤਾਂ ਮਨਜੀਤ ਮਰ ਜਾਣਾ ਦੇ ਨਾਂ ਤੇ, ਤੇ ਵਧੀਆ ਕੰਮ ਕਰਦਾ ਤਾ, ਬਲੌਗ ਵੀ ਵਧੀਆ ਪਾ ਰਿਹਾ ਤਾ, ਪਰ ਕਹਿੰਦਾ ਕੋਈ ਗੜਬੜ ਹੋ ਗਈ ਚੈਨਲ 'ਚ, ਵੀ ਚੈਨਲ ਫਿਰ ਬੰਦ ਕਰਨਾ ਪਿਆ ਤੇ ਦੁਬਾਰਾ ਹੀ ਜੀ ਹੁਣ ਨਵਾਂ ਬਣਾ ਲਿਆ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ। ਹੂੰ ਬੰਦ ਕਰਨਾ। ਹਾਂ, ਉਸੇ ਨਾਮ ਤੇ ਆ, ਮਨਜੀਤ ਮਰਜਾਣਾ ਹੀ ਨਾਮ ਆ, ਸੇਮ ਉਹੀ ਆ, ਮਨਜੀਤ ਮਰਜਾਣਾ ਭਰੋ YouTube ਤੇ ਜਦੇ ਆ ਜਾਣਾ ਤੇਰਾ।
ਹਾਂ, ਉਹੀ I D ਹੈ ਸੇਮ। ਹਾਂ ਜੀ, ਲਓ ਜੀ ਇੱਕ ਦੇਖੋ ਆਪਣੇ ਮਾਲਾ ਦਾ ਰਿਸ਼ਤੇਦਾਰ ਹੈ ਹੀ ਹੈ ਨੇਤਰ ਵੀਰ, ਉਹਨੇ ਉੱਧਰ ਦੀ ਤੁਹਾਨੂੰ ਖਬਰਸਾਰ ਮਿਲਦੀ ਰਹਿੰਦੀ, ਬਲੌਗਰ ਵੀ ਹੈ ਦਸ ਬਾਰਾਂ ਜੀ।
ਹਾਂ ਮਿਲਦੀ ਨੇ। ਹਾਂਜੀ,
ਤੇ ਹੁਣ ਪੰਜ ਸੱਤ ਕਿਲੋਮੀਟਰ ਉਰਾਂ ਆ ਕੇ ਫੂਲ ਪਿੰਡ,
ਜੇਲ੍ਹ ਕੋਲ ਡਾਕਟਰ ਸਰਜੀਤ ਕੋਲ।
ਹਾਂ ਡਾਕਟਰ ਸਰਜੀਤ ਹੈ ਜੀ। ਤੇ ਬਾਕੀ ਹੁਣ ਬਾਈ ਨੇ ਚੈਨਲ ਦੁਬਾਰਾ ਨਵਾਂ ਬਣਾਇਆ ਜੀ ਮਨਜੀਤ ਮਰ ਜਾਣਾ ਦੇ ਨਾਂ ਤੇ, ਤੇ ਬਾਈ ਨੂੰ ਫੁੱਲ ਸਪੋਰਟ ਕਰਨੀ,
ਹਾਂ ਹਾਂਜੀ, ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, Full support.
ਰਿਕਵੈਸਟ ਹੈ ਜੀ।
Special ਮੈਂ ਵੀ ਨਹੀਂ ਆਇਆ, ਮੈਂ ਤਾਂ ਮੈਂ ਤਾਂ ਉਰੇ ਤੇ ਸਪੈਸ਼ਲ ਆ ਗਿਆ।
ਹਾਂ
ਮੇਰੇ ਨਾ ਗੁਆਂਢੀ ਆ, ਉਹਨਾਂ ਦਾ ਪਿੰਡ ਆ ਖਿਦਰਾਬਾਦ, ਮੋਟਰਸਾਈਕਲ ਵੀ ਉਹਨਾਂ ਦਾ ਹੀ ਲੈ ਕੇ ਆਇਆ ਵਾ ਮੈਂ।
ਹਾਂਜੀ, ਅੱਛਾ ਜੀ, ਖਿਦਰਾਬਾਦ ਆਪਣੇ ਲਾਗੇ ਆ ਤਿੰਨ ਕਿਲੋਮੀਟਰ ਜੀ।
ਹਾਂ, ਉਹਨਾਂ ਨੂੰ ਉੱਥੇ ਛੱਡਤਾ ਮੈਂ, ਉਹਨਾਂ ਨੇ ਮੱਥਾ ਮੁੱਥਾ ਟੇਕਣਾ ਹੋਣਾ ਕੋਈ ਗੁਰੂ ਘਰ, ਆਪਾਂ ਉਹਨਾਂ ਨੂੰ ਉੱਥੇ ਛੱਡਤਾ।
ਅੱਛਾ ਜੀ, ਹਾਂ ਹਾਂ ਜੀ, ਹੂੰ
ਮੈਂ ਕਿਹਾ ਯਾਰ ਤੁਸੀਂ ਮੱਥਾ ਟੇਕੋ ਵੀ ਮੈਂ ਆਪਣੇ ਦੋਸਤ ਨੂੰ ਮਿਲਿਆ ਆਵਾਂ ਅੱਗੇ।
ਹੂੰ ਬਸ ਗੱਲ ਆ ਤੀ ਜੀ ਵਿੱਚ ਵਾਲੀ। ਹੁਣ ਦੇਖੋ ਮੈਂ ਵੀ ਜਾਣਾ ਰੋਪੜ, ਜੇ ਮੈਂ ਸਮਾਨ ਲੈਣ ਜਾਣਾ ਏ ਤਾਂ ਮੇਰਾ ਥੋੜਾ ਕੁ ਔਟ ਤਾਂ ਹੈਗਾ ਏ, ਕਿਉਂਕਿ ਇਹਨਾਂ ਦਾ ਪਿੰਡ ਇੱਧਰ ਹੈ, ਤੇ ਫਿਰ ਮਨ ਚੋਂ ਨਿਕਲ ਜਾਂਦਾ।
ਹਾਂ ਹੂੰ
ਪਰ ਬਾਈ ਦੇ ਅੱਜ ਯਾਦ ਰਿਹਾ ਵੀ ਉਰੇ ਬਿੰਦਰ ਹੈਗਾ, ਉਹਨੂੰ ਮਿਲ ਕੇ ਜਾਣਾ।
ਬਿਲਕੁਲ ਹੈਗਾ ਮਿਲ ਕੇ।
ਤੇ ਮੈਂ ਅੱਜ ਘਰਾਂ ਤਾਂ ਬਾਈ ਨੇ ਕਰਤਿਆ ਫੋਨ।
ਇੱਕ ਊਂ ਵੀ ਤੁਹਾਨੂੰ ਪਤਾ ਹੀ ਹੈ ਜੀ, ਮੇਰੀ ਥੋੜ੍ਹੀ ਜਿਹੀ ਹਾਲਤ ਕੰਡੀਸ਼ਨ ਥੋੜ੍ਹੀ ਜਿਹੀ ਖਸਤਾ ਹੋ ਗਈ ਦੀ ਵਿੱਚ ਨੂੰ, ਠੀਕ ਆ, ਸਾਰਿਆਂ ਪਰ ਉਤਰਾਅ ਚੜ੍ਹਾਅ ਆਉਂਦਾ, ਅਡਾਨੀਆਂ ਬਾਨੀਆਂ ਪਰ ਵੀ ਆਉਂਦਾ।
ਹਾਂ ਜੀ, ਬਾ ਬਿਲਕੁਲ ਜੀ, ਹਾਂ ਆਨੇ। ਬਾਕੀ ਕਿਸੇ ਨਹੀਂ ਕਰਦੇ ਜਿਹੜੇ ਬੰਦੇ ਦੇ ਨਾ ਦੁੱਖ ਸੁੱਖ ਨਾ ਆਵੇ, ਉਤਰਾਅ ਚੜ੍ਹਾਅ ਨਾ ਆਵੇ, ਉਹ ਜ਼ਿੰਦਗੀ ਹੋਣੀ ਨਾ, ਉਹ ਬੰਦਾ ਫਿਰ ਕੰਮ ਕਰੂਗਾ।
ਹੂੰ ਬਾ ਬਾ ਜ਼ਿੰਦਗੀ ਬਾ
ਜੇ ਦੁੱਖ ਆਉਂਗੇ, ਬੰਦਾ ਦੁੱਖਾਂ ਗੈਲ ਲੜੂਗਾ ਨਾ, ਫਿਰ ਉਹਨੂੰ ਖੁਸ਼ੀ ਮਿਲਦੀ।
ਫਿਰ ਉਹ ਨੀਲੀ ਛੱਤ ਵਾਲੇ ਨੂੰ ਕਿਹਨੇ ਯਾਦ ਕਰਨਾ, ਠੀਕ ਹੈ ਜੀ।
ਹਾਂ, ਇਹ ਤਾਂ ਜ਼ਰੂਰ ਇੱਕ ਵਾਰੀ ਫੇਰ ਰਿਕਵੈਸਟ ਕਰਦੇ ਜੀ ਵੀ ਬਾਈ ਨੂੰ ਫੁੱਲ ਸਪੋਰਟ ਕਰਨੀ ਹੈ ਜੀ, ਜਿੰਨੇ ਵੀ ਆਪਣੇ ਨਾਲ ਸਬਸਕ੍ਰਾਈਬਰ ਵੀਰ ਭੈਣ ਭਰਾ ਜੁੜੇ ਵੇ।
ਹਾਂ
ਇਹ ਬਲੌਗ ਪਾਉਂਦਾ ਜੀ ਹੁਣ ਡੇਲੀ, ਤੁਸੀਂ ਜ਼ਰੂਰ ਦੇਖਣੇ ਆ।
ਆਉਂਦਾ ਡੇਲੀ ਪਾਉਂਦਾ, ਮੇਰੇ ਕੁਕਿੰਗ ਦੇ ਵਲੌਗ ਹੁੰਦੇ ਜ਼ਿਆਦਾਤਰ,
ਹਾਂ ਜ਼ਿਆਦਾਤਰ। ਤੇ ਜਿਹੜਾ ਇਹਨਾਂ ਦਾ ਫਾਦਰ ਸਾਹਿਬ ਹੈ, ਆਪਣੇ ਫਾਦਰ ਸਾਹਿਬ ਤਾਂ ਬਲੌਗ 'ਚ ਬਹੁਤ ਘੱਟ ਆਉਂਦੇ, ਉਹ ਤਾਂ ਡਾਕਟਰ ਗੁਲਾਟੀ ਦੇ ਨਾਂ ਤੇ ਮਸ਼ਹੂਰ ਕਰਿਆ ਵਾ ਇਹਨਾਂ ਨੇ, ਕਿਉਂਕਿ ਸਰਜੀਤ ਡਾਕਟਰ ਦਾ ਬਹੁਤ ਤਕੜਾ ਬ੍ਰਾਂਡ ਹੈ।
ਮਸ਼ਹੂਰ ਹੈ ਜੀ। ਹਾਂ ਸੀਜ਼ਨ ਆ ਰਿਹਾ, ਕਿਸੇ ਨੂੰ ਫੋਟੋਗ੍ਰਾਫੀ ਦੀ ਲੋੜ ਹੋਵੇ।
ਹਾਂ, ਤੇ ਬਾਈ ਡਰੋਨ ਵੀ ਹੁੰਦਾ ਤਾਂ ਪਹਿਲਾਂ ਤੇਰੇ ਕੋਲ ਡਰੋਨ?
ਡਰੋਨ ਹੈਗਾ ਤਾਂ ਜੀ, ਕ੍ਰੈਸ਼ ਹੋ ਗਿਆ ਤਾਂ ਆਪਣਾ, ਤੇ ਉਸੇ ਕਰਕੇ ਤਾਂ ਆਪਾਂ ਫਿਰ ਥੋੜਾ
ਹਾਂ, ਉਹ ਵੀ ਲੈ ਲੈ ਹੁਣ। ਤੇ ਤੁਹਾਨੂੰ ਉਹ ਵੀ ਟਰੈਕਟਰ ਦਿਖਾਉਂਗੇ, ਨੌ ਸੌ ਤਰੇਹਠ ਹੈ, ਇੱਕੀ ਮਾਡਲ ਹੈ, ਉਹ ਵੀ ਖੁੱਲ ਰਿਹਾ ਜੀ ਅੱਜ।
ਹੂੰ ਹੂੰ ਖੁੱਲ ਰਿਹਾ। ਹਾਂ, ਮੈਂ ਕੱਦਾ ਆਇਆ ਦੇਖਦਾ ਦੇਖਦੇ ਆ।
ਪਰ ਐਂ ਵੀ ਪੁਰਾਣੇ ਟਰੈਕਟਰ ਵਿਕ ਕੰਮ 'ਚ ਜਾਨ ਤਾਂ ਰਹੀ ਨਹੀਂ, ਪਰ ਹੁਣ ਫੇਰ ਵੀ ਕਹੇ ਨਹੀਂ ਕਰਦੇ, ਪੁਰਾਣੇ ਹੱਡ ਤਕੜੇ ਹੁੰਦੇ ਤੇ ਨਵੇਂ ਕਾਗਜ਼, ਜਿੱਕਣਾ ਸਿਆਣੇ ਕਹਿ ਦਿੰਦੇ।
ਹੂੰ ਬਸ।
ਚਾਹੇ ਹੁਣ ਆਪਣੇ ਬੱਚੇ ਵੀ ਕਹਿੰਦਾ ਇਹਨਾਂ ਨੂੰ ਕਿਹੜਾ ਖੁਰਾਕ ਖਾਈ ਵੀ ਇਹ ਤਾਂ ਕਾਗਜ਼ ਹੈ।
ਹੂੰ ਪੁਰਾਣਾ ਸੌ ਦਿਨ, ਪੁਰਾਣਾ ਸੌ ਦਿਨ, ਨਵਾਂ ਦੋ ਦਿਨ।
ਹਾਂ ਬਾ
ਤੁਸੀਂ ਆ ਖੋਲਿਆ ਵਾ ਅੱਜ, ਇਹ ਕਿਆ ਕਰ ਰਹੇ ਆ ਇਹਦਾ?
ਹਾਂ ਲੈ ਜੀ, ਮੈਂ ਕਰਦਾ ਫਿੱਟ। ਹੁਣ ਗਰਮੀ ਹੋ ਗਈ ਬਹੁਤ, ਮੈਂ ਕਰਦਾ ਫਿਟਿੰਗ। ਇੱਕ ਵੱਜ ਗਿਆ ਜੀ ਤੇ ਕਰਨ ਨੂੰ ਦੋ ਵਜੇ ਛੁੱਟੀ ਹੋ ਜਾਣੀ, ਕਿਉਂ ਨਾ ਵੀ ਆਪਾਂ ਤੁਸੀਂ ਬਣੇ ਹੋਏ ਹੋ ਨਾਲ।
ਹਾਂ।
ਤੇ ਹੁਣ ਬਾਈ ਕਰੂਗਾ ਥੋੜੀ ਬਲੌਗਿੰਗ, ਮੈਂ ਕਰਦਾ ਫਿਟਿੰਗ।
ਹੂੰ ਬਿਲਕੁਲ।
ਨਾਲੇ
ਟਰੈਕਟਰ ਜੈਕ ਤੇ ਲਾ ਕੇ ਖੜਾਇਆ ਵਾ ਬਾਈ, ਚੱਕਰ ਗਿਆ ਇਹ।
ਜੈਕ ਤੇ ਤਾਂ ਲਾਇਆ ਵਾ ਆਪਾਂ ਨੇ।
ਹਾਂ
ਤੇ ਗੱਲਬਾਤ ਇਸ ਤਰ੍ਹਾਂ ਹੈ, ਦੇਖੋ ਜੀ, ਨਵਾਂ ਟਰੈਕਟਰ ਨੌ ਸੌ ਤਰੇਹਠ ਹੈ, ਦੋ ਤਿੰਨ ਸਾਲ ਪੁਰਾਣਾ ਹੈ ਤੇ ਆਪਣੇ ਕੋਲ ਆਂਦਾ ਇਹ ਦੋ ਸਾਲ ਤੋਂ।
ਹਾਂ ਹੂੰ ਹਾਂ
ਤੇ ਇਹਦੇ ਚੱਕੇ ਚੁੱਕੇ ਹੀ ਅੱਜ ਕੱਲ੍ਹ ਇਹ ਕੰਮ ਤਾਂ ਨਿਕਲਦਾ, ਖੇਤੀ ਜ਼ਿਆਦਾ ਨਾ ਚਾਲੀ ਪੰਜਾਹ ਕਿੱਲਿਆਂ ਦੀ।
ਹਾਂ ਹਾਂ
ਤੇ ਆਪਾਂ ਲੱਗੇ ਆ ਇਹਦੇ ਆਪਣੇ ਫਰੰਟ ਵੀਲ ਐਕਸਲ ਗਰੀਸ ਕਰਨ।
ਹੂੰ
ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਮੇਰਾ ਜੈਕ ਇੰਨਾ ਸਾਥ ਨਹੀਂ ਦਿੰਦਾ, ਤੂੰ ਵੀਰ ਆਇਆ ਵਾ, ਜਦ ਅਸੀਂ ਤਾਰਨਾ ਹੈ ਵੀ ਘੋੜੀ ਕੱਢਣੀ ਮਾੜਾ ਘੂਗਾ ਨਾ, ਤੂੰ ਹੀ ਲਾ ਕੇ ਐਂ ਚੱਕਦੀ ਉਹਦੇ ਤੇ ਮੈਂ ਘੋੜੀ ਕੱਢ ਲੈਣੀ ਜਦੀ।
ਹੂੰ ਹੂੰ ਅੱਛਾ,
ਇੰਨਾ ਕੰਮ ਕਰਨਾ ਪੈਣਾ ਤੈਨੂੰ।
ਚੱਕ ਹੋ ਜੂਗਾ।
ਹਾਂ ਲੈ ਹੌਲਾ ਪਿਆ ਤਾਂ ਯਾਰ, ਹੋਰ ਕਿਆ।
ਅੱਛਾ, ਕਿਤੇ ਉਹੀ ਨਾ ਛੱਤ ਨੂੰ ਲੱਗ ਜਾਵੇ।
ਨਾ ਨਾ, ਉਹ ਤਾਂ ਮੋੜ ਲੂੰਗੇ ਜੱਟ ਆਇਆ।
ਅੱਛਾ, ਫਿਰ ਇਹਦੇ ਇਹਦੇ ਵਿੱਚ ਹੁੰਦਾ ਗਿਆ, ਇਹਦੇ ਵਿੱਚ ਕੁਝ ਵੀ ਨਹੀਂ ਹੈ, ਬਸ ਖਾਲੀ ਪਿਆ ਇਹ ਤਾਂ ਬਾਈ।
ਬੁਸ਼ ਹੈ ਬਸ, ਬੁਸ਼ ਹੈ।
ਦੇਖੋ ਐਨ
ਹਾਂ, ਹੁਣ ਇਹਦੇ 'ਚ ਸਪੈਂਡਲ ਪਊਗਾ ਨਾ ਫਿਰ, ਆਹ ਸਪੈਂਡਲ ਪੈਣਾ।
ਕਿਹੜਾ ਆਹ ਵਾਲਾ ਜਗਾੜ ਜਿਹੜਾ। ਅੱਛਾ।
ਇਹ ਸਪੈਂਡਲ ਪਹਿਲਾਂ ਆਏ ਕਰਦੇ ਤੇ ਜਿਹੜੇ ਦੂਏ ਟਰੈਕਟਰ ਤੇ ਅੱਠ ਸੌ ਦਾ ਦੇਸੀ, ਬਾਰਾਂ ਸੌ ਦਾ, ਹੁਣ ਪੰਦਰਾਂ ਸੌ ਦਾ ਰੀਜਨਲ।
ਹੂੰ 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 ਬੱਲੇ ਬੱਲੇ, ਇਹੋ ਜਿਹਾ ਕਿਆ ਖਾਸੀਅਤ ਹੈ ਇਹਦੇ 'ਚ?
ਇਹ ਪਤਾ ਕਿੰਨੇ ਦਾ ਹੈ? ਇਹ ਪੈਂਹਠ ਸੌ ਰੁਪਏ ਦਾ ਜੀ। ਯਾਰ ਇਹ ਇੱਕ ਤਾਂ ਦੇਖ ਤਕੜਾ ਕਰਤਿਆ ਹੈ ਵੀ, ਇੱਕ ਫਿਰ ਇਹਦੇ ਉੱਪਰ ਝਿਰੀਆਂ ਆ ਗਈਆਂ ਦੇਖ, ਪਹਿਲਾਂ ਕਟਰ ਹੁੰਦੀ ਤੀ।
ਹੂੰ ਹਾਂ
ਤੇ ਇੱਕ ਇਹਦੀ ਐਂਡ ਥੱਲੇ ਹੀ ਕਰਤੀ, ਬਸ ਪ੍ਰੈਸ਼ਰ ਹੈ ਇੱਕ ਪਰਾਂ ਉੱਪਰ ਲਾਇਆ ਵਾ, ਇਹਦਾ ਕੱਲਾ ਬਰੈਕਟ ਹੈ ਇੱਧਰ ਬਸ।
ਹੂੰ ਅੱਛਾ ਅੱਛਾ।
ਹੈਂ ਵੀ ਇਹ ਹੈਵੀ ਦਾ ਦੇਖ ਕਿੰਨਾ ਯਾਰ, ਚੱਕ ਨਹੀਂ ਹੁੰਦਾ, ਦਸ ਕਿਲੋ ਦਾ ਹੋਣਾ।
ਹੂੰ ਹੂੰ
ਫਰਕ ਤਾਂ ਇਹ ਆ, ਆਪਣੀ ਮਹਿੰਦਰੇ ਵਾਲਿਆਂ ਨੇ ਸਵਰਾਜ ਏਜੰਸੀ ਖਰੀਦ ਲਈ।
ਅੱਛਾ, ਮਹਿੰਦਰਾ ਨੇ ਖਰੀਦ ਲਈ।
ਇਹਦੇ ਤੇ ਪਰਾਂ ਜਾ ਕੇ ਵੀ ਦੇਖੀ, ਮਹਿੰਦਰਾ ਐਂਡ ਮਹਿੰਦਰਾ ਦੀ ਮੋਹਰ ਕੱਦੀ ਵੱਜੀ ਵੀ।
ਅੱਛਾ।
ਤੇ ਉਹਨਾਂ ਨੇ ਇਹ ਸਾਇਲੈਂਟ, ਇਹਦੀ ਆਵਾਜ਼ ਵੀ ਨਹੀਂ ਹੈ ਇੰਨੀ।
ਹੂੰ
ਤੇ ਜਿਹੜੇ ਹੁਣ ਅੱਠ ਸੌ ਪਚਵੰਜਾ ਆ ਰਹੇ ਆ ਦੋ ਸਾਲ ਤੇ ਡੇਢ ਤੇ, ਉਹ ਵੀ ਇਹ ਸ਼ੋਅ 'ਚ ਆ ਗਏ।
ਹੂੰ ਅੱਛਾ, ਹਾਂ ਹਾਂ
ਪਹਿਲਾਂ ਚੌਰਸ ਦੀ ਹੈ ਕਿ ਨਹੀਂ? ਤੇ ਹੁਣ ਜ਼ਿਆਦਾਤਰ ਦੇਖੋ ਜਿਹੜੇ ਇਹ ਬੈਰਿੰਗ ਹੈ ਇਹਦੇ ਚੌਰੇ ਵਾਲੇ, ਇਹ ਪਿਆ ਜਦ ਇਹਨਾਂ ਨੇ ਲਈ ਹੈ।
ਹਾਂਜੀ।
ਤੇ ਸੀਲ ਵੀ ਨੀਚੇ ਵਾਲੀ ਇੱਕ ਸੀਲ ਪੈਂਦੀ, ਉਹਦਾ ਬੈਰਿੰਗ ਪੈਂਦਾ, ਇਹ ਵੀ ਮਹਿੰਦਰੇ ਦੇ ਪਾਤੇ ਫਰੰਟ ਵੀ ਥਰਸਟ ਬੈਰਿੰਗ ਨਹੀਂ, ਇਹਦੇ 'ਚ ਪਹਿਲਾਂ ਸਪੀਸਰ ਆਨੇ, ਠੀਕ ਨਹੀਂ?
ਹੂੰ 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 ਹੂੰ
ਤੇ ਇਹ ਚੇਂਜਿੰਗ ਆ ਗਈ। ਹੁਣ ਜਿੰਨਾ ਵੀ ਆਪਾਂ ਅੱਗੇ ਅੱਗੇ ਦੇਖੂਗੇ ਨਾ ਇਹਨੂੰ, ਇਹਦੀ ਆਵਾਜ਼ 'ਚ ਵੀ, ਪਿਸਟਨਾਂ ਦਾ ਵੀ, ਹਰ ਇੱਕ ਚੀਜ਼ ਨਾ ਮਹਿੰਦਰੇ ਵਾਲਾ ਆਪਣਾ ਸਮਾਨ।
ਹੂੰ ਹੂੰ ਹੂੰ
ਕਿਸੇ ਟਾਈਮ ਇਹ ਸੀ ਆਰ ਡੀ ਲੱਗ ਜਾਣੇ ਆ, ਕਿਉਂਕਿ ਮਹਿੰਦਰਾ ਦਾ ਸੀ ਆਰ ਡੀ ਆਏ ਰਿਹਾ।
ਹੂੰ ਅੱਛਾ, ਮਹਿੰਦਰਾ ਜ਼ਿਆਦਾ ਵਧੀਆ ਕਿ ਸਵਰਾਜ ਜ਼ਿਆਦਾ ਵਧੀਆ?
ਵੈਸੇ ਕੰਮਕਾਰ ਦੇਖਾ ਅੱਜ ਦੇ ਟਾਈਮ ਗੱਲ ਜਿਹੜਾ ਯੁੱਗ ਆਪਣਾ ਖੇਤੀ ਦਾ ਚੱਲ ਰਿਹਾ ਹੈਵੀ, ਤੇ ਉਹਦੇ ਹਿਸਾਬ ਗੱਲ ਤਾਂ ਸਵਰਾਜ ਠੀਕ।
ਹੂੰ
ਇਹ ਤਾਂ ਸਦਾਬਹਾਰ ਟਰੈਕਟਰ ਹੈ, ਮੂੰਹ ਧੋਏ ਤੇ ਬਗੈਰ ਚੱਕ ਲਓ ਰਾਤ ਨੂੰ, ਜਿਹੜਾ ਮਰਜ਼ੀ ਕੰਮ ਹੋਇਆ ਅੱਗੇ, ਭਾਵੇਂ ਰੇਤੇ ਦਾ ਕਿਰਾਏ ਵਾਲਾ ਹੋਵੇ, ਭਾਵੇਂ ਕੋਈ ਖੇਤੀ ਦਾ ਹੋਵੇ, ਭਾਵੇਂ ਸੁਪਰ ਸੀਡਰ ਹੋਵੇ, ਉਹ ਇਹਨੇ ਜਵਾਬ ਨਹੀਂ ਦੇਣਾ, ਬਸ ਤੇਲ ਪਾਈ ਜਾਈ, ਖੁਰਾਕ ਚਾਹੀਦੀ ਇਹਨੂੰ, ਜਿੰਨਾ ਮਰਜ਼ੀ ਕੰਮ ਲੈ ਲੈ ਜਾਏ।
ਹੂੰ ਠੀਕ। ਹੂੰ ਹੂੰ ਬਸ। ਠੀਕ,
ਦੇਖ ਤਾਂ ਹੈ ਵੀ ਕਿੰਨਾ ਤਗੜਾ ਖੁੱਲਾ ਖੁੱਲਾ ਕਰਦੇ ਆ, ਐਨ ਸਾਈਡ ਗੇਅਰ ਹੈ, ਟਰੈਕਟਰ 'ਚ ਕੋਈ ਕਮੀ ਓ ਨਹੀਂ ਹੈ, ਝੋਕੇ ਵਰਗਾ ਟਰੈਕਟਰ ਹੈ।
ਸਹੀ ਆ, ਸਹੀ ਆ। ਹੈ ਹੀ ਨਹੀਂ।
ਤੇ ਪੀਟੀਓ 'ਚ ਬੜਾ ਫਰਕ ਪਾ ਤਿਆ, ਥ੍ਰੀ ਸਪੀਡ ਵੀ ਕਰੇ ਵੇ ਐ, ਪੀਟੀਓ ਗੇਅਰ ਪਿੱਛਾਂ ਵੀ ਦੇ ਤੇ ਆ, ਪੂਰਾ ਵੀ ਦੇ ਤੇ ਆ, ਸਾਈਡ ਗੇਅਰ ਐ, ਲਿਫਟ ਵੀ ਬੜੀ ਹੈਵੀ ਕਰਤੀ।
ਹੂੰ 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 ਆਹ ਪਲੇਟਫਾਰਮ ਬਹੁਤ ਵਧੀਆ ਲੱਗਦਾ ਮੈਨੂੰ।
ਇਹ ਇਹ ਪੈਰਦਾਨ ਬੜਾ ਕਰ ਦਿਆ ਨਾ, ਸਾਈਡ ਗੇਅਰ ਕਰਤੇ ਆ, ਟਰੈਕਟਰ ਖੁੱਲਾ ਡੁੱਲਾ ਬਣਾ ਤੇ ਆ।
ਹੂੰ ਹੂੰ ਜੀ, ਆਹ ਤਾਂ ਕਰਤਾ ਫਿੱਟ ਸਪੈਂਡਲ, ਸਪੈਂਡਲੇ ਕਹਿੰਦੇ ਇਹਨੂੰ ਬਾਈ, ਸਪੈਂਡਲ ਦਾ ਕਰਤਾ ਫਿੱਟ।
ਪੈਂਡਲ
ਤੇ ਇੱਧਰ ਆਹ ਬਾਈ ਯਾਰ ਬਾਪੂ ਲੱਗੇ ਵੇ ਦੋਏ ਜਣੇ,
ਦੇਸੀ ਭਾਸ਼ਾ ਵਿੱਚ ਕਿਆ ਕਹਿੰਦੇ ਇਹਨੂੰ?
ਪਤਾ ਨਹੀਂ ਗੋਡਾ, ਆ ਗੋਡਾ ਕਰਤਾ ਫਿੱਟ ਜੀ।
ਗੋਡਾ। ਸਾਡੇ ਕੋਲ ਆਪਣਾ ਗਿਆ ਜੀ ਮਰੰਡਾ ਬਾਹਰਲਾ ਕਟਰ ਪੈਣ ਉਹਦੀ ਝਰੀਆਂ, ਇੰਨੇ ਨੂੰ ਆਪਾਂ ਨੇ ਇੱਕ ਕਰ ਦੇਣਾ ਫਿੱਟ।
ਹਾਂ, ਉਹਨੂੰ ਲੱਗਣਾ ਟਾਈਮ ਹਜੇ, ਇੱਕ ਓਕੇ ਕਰ ਦੇਣਾ।
ਹੋਰ ਵੀ ਗੱਲ ਹੈ, ਇਹਦੇ ਚ ਗਰੀਸ ਫੁੱਲ ਹੋਣੀ ਚਾਹੀਦੀ ਹੈ, ਭੁੱਖਾ ਨਾ ਮਰੇ ਹਨੀ।
ਹੂੰ ਬਸ ਬਸ ਬਸ, ਸਹੀ ਬਾਤ ਆ। ਇਹ ਅੱਗੇ ਵਾਲਾ ਹੈ ਨਾ, ਉਰੇ ਵਾਲਾ, ਇਹ ਮੂਹਰੇ ਪੈਣਾ।
ਇਹ ਮੂਹਰੇ ਪੈਣਾ ਛੋਟਾ ਬੈਰਿੰਗ,
ਆਹ ਦੇਖ ਲਓ ਹਨਾ, ਗਰੀਸ ਕਰਨ ਦਾ ਵੀ ਤਰੀਕਾ ਹੁੰਦਾ।
ਐ ਨਹੀਂ ਵੀ ਅਹੀਂ ਆ ਕਦੇ ਅੱਧੇ ਤਾਂ ਐ ਮਲ ਦਿੰਨੇ।
ਹਾਂ ਹਾਂ, ਮੈਂ ਉਹੀ ਗੱਲ ਕਰੀ ਹੈ।
ਜਦ ਨਾ ਬੈਰਿੰਗ ਉਧਰ ਵੀ ਗਰੀਸ ਫੁੱਲ ਪਾ ਦੋ, ਬੈਰਿੰਗ ਨੂੰ ਨਾ ਘੁਮਾ ਘੁਮਾ ਕੇ ਦੇਖ ਭਰ ਰਿਹਾ ਨਾ ਬੈਰਿੰਗ, ਇਹ ਦੋਏ ਪਾਸੇ ਤੇ ਭਰੋ ਇਹਨਾਂ ਨੂੰ।
ਹੂੰ ਹੂੰ
ਐ ਟਾਈਮ ਤਾਂ ਲੱਗਦਾ ਜੀ, ਪਰ ਐ ਵੀ ਇੱਕ ਸਾਲ ਹੁਣ ਚੱਕਰ ਲੋੜੇ ਨਹੀਂ ਪੈਣੀ, ਨਾ ਢਿੱਲ ਦਿਖਾਣੇ ਦੀ, ਨਾ ਬੈਰਿੰਗ ਟੁੱਟੂਗਾ।
ਬਿਲਕੁਲ ਬਿਲਕੁਲ। ਹੂੰ ਸਹੀ ਆ।
ਇਹ ਕੱਦੂਆਂ ਤੇ ਬਾਅਦ ਆਪਾਂ ਨੇ ਗਰੀਸ ਕਰਤੇ ਆ, ਤਾਂ ਅਗਲੇ ਕੱਦੂਆਂ ਤੇ ਬਾਅਦ ਖੋਲਣਾ ਜੀ ਇਹ।
ਹੂੰ ਅੱਛਾ, ਅਗਲੇ ਕੱਦੂ ਤੋਂ, ਜਾਣੀ ਕਿ ਦੋ ਸਾਲ ਬਾਅਦ।
ਪਿਛਲੇ ਸਾਲ ਵੀ ਮੈਂ ਹੀ ਕਰਿਆ ਬਾਈ ਨਾ, ਬਾਅਦ ਦੂਆ ਸੀਜ਼ਨ ਲਾਣਾ ਏ, ਪਹਿਲਾਂ ਨਹੀਂ ਲਾਣਾ ਏ, ਕਿਉਂਕਿ ਗਰੀਸ ਇਹ ਆਪਾਂ ਨੇ ਫੁੱਲ ਪਾਇਆ ਵਾ।
ਹੂੰ ਅੱਛਾ।
ਜੇ ਪਾਉਂਗੇ ਆਪਾਂ ਗਰੀਸ ਘੱਟ ਜਾਂ ਇਹਦੀ ਸਫਾਈ ਨਹੀਂ ਕਰੂੰਗੇ, ਬੈਰਿੰਗ ਫੇਰ ਟੁੱਟ ਜਾਣੇ।
ਹੂੰ ਯੈਸ। ਹੂੰ ਬਿਲਕੁਲ।
ਹੁਣ ਇੱਕ ਸਾਲ ਪੂਰਾ ਚੱਲੂ। ਉੱਪਰ ਤੇ ਕਹਿਣਾ ਤੇ ਨੱਕ ਮੂੰਹ ਚੋ ਰਿਹਾ, ਫਿਰ ਇਹਦੇ 'ਚ ਥੋੜੀ ਕਾਣ ਤਾਂ ਆਂਦੀ, ਪਰ ਸਾਨੂੰ ਕਰਨਾ ਪੈਣਾ
ਹੂੰ ਹੂੰ ਕੰਮ ਤਾਂ ਕੰਮ ਆ ਬਾਈ।
ਕੰਮ।
ਇਹ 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 ਚੜਾਤਾ ਜੀ, ਚੜਾਤਾ। ਚੜ ਗਿਆ।
ਹੋਰ ਕੀ
ਪਹਿਲਾਂ ਤਾਂ ਚੜਿਆ ਨਹੀਂ ਤਾਂ ਬੈਰਿੰਗ, ਜਦ ਆਪਾਂ ਪਹਿਲਾਂ ਕੱਲਾ ਬੈਰਿੰਗ ਪਾਉਂਦੇ।
ਕਿਤਨਾ ਹੁਣ ਐ ਵੀ ਜ਼ੋਰ ਵੱਜਦਾ ਹੋ ਗਿਆ ਨਾ, ਪਹਿਲਾਂ ਹੱਥਾਂ ਦਾ ਜ਼ੋਰ ਤਾਂ
ਹਾਂ, ਲਓ ਜੀ, ਤੁੰਨ ਤੁੰਨ ਕੇ ਗਰੀਸ ਭਰਨੀ ਆ ਵਿੱਚ, ਹੈ ਭੁੱਖਾ ਨਾ ਰਹੇ।
ਬਾ ਜਦ ਭੁੱਖ ਰਹਿ ਗਈ ਫੇਰ ਪਾਣੀ ਵੀ ਵੜੂਗਾ ਗਾਹਾਂ ਕੱਦੂਆਂ 'ਚ,
ਹੂੰ
ਇਹ ਫਰਕ ਹੋਣੇ। ਦੇਖ ਬਾਈ, ਇੱਕ ਵਾਰ ਗਰੀਸ ਹੋਣਾ ਸਾਲ 'ਚ, ਹੁਣ ਬੰਦੇ ਕਰਾ ਵੀ ਰਹੇ।
ਹੂੰ
ਇੱਥੇ ਆ ਕੇ ਮਿਸਤਰੀ ਪਰ ਡਿਪੈਂਡ ਕਰ, ਜੇ ਮਿਸਤਰੀ ਬਚਾ ਗਿਆ
ਹੂੰ
ਜਾਂ ਘੱਟ ਪਾ ਗਿਆ, ਫੇਰ ਉੱਥੇ ਮਿਸਤਰੀ ਦਾ ਕਸੂਰ ਹੈ। ਜੇ ਕੱਲ ਨੂੰ ਬੈਰਿੰਗ ਟੁੱਟ ਗਏ, ਦੇਖ ਬੰਦੇ ਨੇ ਟਰੈਕਟਰ ਲਿਆ ਕੇ ਖੜਾ ਤਿਆ ਵੀ ਕਰੋ।
ਹੂੰ। ਕਢਾਤਾ ਕਰੋ।
ਜ਼ਿੰਮੇਵਾਰੀ। ਮੰਨ ਲੈ ਵੀ ਮੈਂ ਨਹੀਂ ਸਮਾਨ ਰੱਖਿਆ ਵਾ ਤੇ ਤੇ ਮੈਂ ਡੱਬਾ ਮੰਗਾ ਲਿਆ ਅੱਧਾ ਕਿਲੋ ਦਾ, ਅੱਧਾ ਕਿਲੋ ਗੱਲ ਚੱਕੇ ਪੂਰੇ ਨਹੀਂ ਹੁੰਦੇ ਦੋਏ, ਪੌਣਾ ਕਿਲੋ ਗਰੀਸ ਲੱਗਣਾ।
ਹੂੰ। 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 ਹੂੰ।
ਜੇ ਅੱਜ ਮੈਂ ਇਹੀ ਛੱਡ ਦਵਾਂ, ਕੱਲ ਨੂੰ ਟੁੱਟ ਗਿਆ ਐ ਤਾਂ ਬੰਦੇ ਨੇ ਕਿਸੇ ਦੇਣਾ ਵੀ ਟੁੱਟ ਗਿਆ ਟੁੱਟ ਗਿਆ, ਸਾਲ ਹੋ ਗਿਆ।
ਹੂੰ। ਹੂੰ। ਹੂੰ।
ਪਰ ਉੱਥੇ ਜੇ ਅਸੀਂ ਸੋਚਿਆ ਨਾ ਇਮਾਨਦਾਰੀ ਗੱਲ, ਉਹ ਗਲਤ ਹੈ।
ਹੂੰ।
ਅੱਜ ਪਾ ਦੋ, ਜਦ ਅਗਲਾ ਲੇਬਰ ਵੀ ਦੇ ਰਿਹਾ, ਗਰੀਸ ਦੇ ਪੈਸੇ ਵੀ ਦੇ ਰਿਹਾ, ਸਭ ਕੁਝ ਕਰ ਰਿਹਾ, ਉਹ ਤੇ ਮੰਗਾ ਲਓ।
ਬਿਲਕੁਲ ਬਿਲਕੁਲ। ਹੂੰ। ਹੂੰ।
ਜਿੱਥੇ ਅੱਧਾ ਕਿਲੋ ਮੰਗਾਣਾ ਹੋਰ ਮੰਗਾ ਲਓ, ਹੈ ਕਿ ਨਹੀਂ?
ਹੂੰ।
ਇਹ ਚੱਕਰ ਹੈ।
ਸਹੀ ਹੈ।
ਆਪਣੀ ਆਦਤ ਕੰਮ ਵਧੀਆ ਦੇਣਾ ਕਰਕੇ, ਹਾਂ, ਚਾਹੇ ਟਾਈਮ ਅੱਧਾ ਘੰਟਾ ਫਾਲਤੂ ਲੱਗ ਜਾਊ।
ਮੇਰੇ ਵਾਲਾ ਹੀ ਹਿਸਾਬ ਆ ਤੁਹਾਡਾ ਵੀ। ਮਾੜੇ ਕੰਮ ਕਦੇ ਨਾ ਕੀਤੇ ਤਾਈਓ ਗੁੱਡੀਆਂ ਚੜੀ।
ਟਰੈਕਟਰ ਵਿਕ ਲਏ, ਪਰ ਮੇਰੇ ਕੋਲ ਨਵੇਂ ਆਨੇ, ਇੱਕ ਵਾਰ ਕੰਮ ਕਰਦੇ ਆ ਮੁੜ ਕੇ ਲੋੜ ਹੀ ਨਹੀਂ ਪੈਣੀ।
ਹੂੰ। ਹੂੰ।
ਨਾਲੇ ਅੱਜ ਕੱਲ ਪੈਸਾ ਅੱਗੇ ਤਾਂ ਚੱਲ ਕਿਸੇ ਕਰਦਾ ਤਾਂ ਗਾਹਕ ਖੁਦਾ ਵੀ ਸਾਰ ਦੋ ਕਹਿੰਦੇ ਤੇ ਨਾ, ਹੁਣ ਨਹੀਂ, ਹੁਣ ਤਾਂ ਮਿਸਤਰੀ
ਹੂੰ। ਹੂੰ। ਹੂੰ।
ਹੁਣ ਸਾਰੇ ਵਾਲਾ
ਪਰ ਡਿਪੈਂਡ ਹੈ। ਜੇ ਮਿਸਤਰੀ ਚੰਗਾ ਨਾ ਤੇ ਆਪਣੀ ਮਸ਼ੀਨਰੀ ਵੀ ਸੇਫ ਹੈ, ਉਹ ਲੱਗ ਗਈ।
ਹੂੰ। ਬਿਲਕੁਲ ਬਿਲਕੁਲ ਜੀ ਬਿਲਕੁਲ।
ਅਬੇ ਛੋਕਰੇ ਆਉਣੇ ਆਪਣੇ ਮਾਂ ਬਾਪ ਨੂੰ।
ਨਾਲੇ ਪਾ ਨਾ ਜਿਕਣਾ ਹੁਣ ਆਹ ਛੱਡ ਗਿਆ ਦੇਖ, ਇਹਦੇ ਨਿੱਕੇ ਜਿਹੇ ਛੋਕਰੇ ਨਾਲ ਕੇ ਲੈ ਜਾਣਾ ਵੀ ਅੰਕਲ ਟਰੈਕਟਰ ਲੈ ਜਾਣਾ, ਮੈਂ ਕਹਿਣਾ ਲੈ
ਹੂੰ। ਅੱਛਾ।
ਅਸੀਂ ਪੈਸੇ ਨੂੰ ਪੁੱਛਣਾ ਹੈ ਆਪੇ ਜੀ ਜਣਾ ਆਪਣੇ ਵੱਲ ਨੂੰ ਸ਼ਾਮ ਨੂੰ ਦੇ
ਹੂੰ। ਅੱਛਾ।
ਬਸ ਬਸ ਫਰਕ ਇਹ ਹੈ
ਬਸ ਹੋਰ ਕਰ ਦੋ।
ਨਾ, ਦੇਖਣਾ ਵੀ ਹੁੰਦਾ ਨਾ ਚੱਕਾ।
ਹੂੰ। ਅੱਛਾ।
ਆ ਦੇਖ ਹੁਣ ਸਹੀ ਘੁੰਮ ਰਿਹਾ ਨਾ, ਹੁਣ ਇਹਦੀ ਢਿੱਲ ਚੈੱਕ ਕਰ।
ਹੂੰ। ਠੀਕ ਹੈ।
ਓਕੇ, ਇਹ ਤੇ ਕਹਾ ਮੈਂ ਨਾ ਕਸੇ ਨਹੀਂ ਹੋਣਾ, ਮਤਲਬ ਹੀ ਨਹੀਂ ਬਣਦਾ ਵੀ ਕਰ ਸਕਦੀ ਹੈ।
ਹੂੰ।
ਹੁਣ ਆਪਾਂ ਨੇ ਪਾਉਣਾ ਇਹਦੇ ਚ ਲੌਕ।
ਲੱਲਾ ਲੌਕ।